ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕਰਨ ਵਾਲੀ ਸੇਵਾ ਦੀਵਾਨ ਟੋਡਰਮੱਲ ਲੈਂਦਾ ਹੈ ਤੇ ਟੋਡਰਮੱਲ ਨੇ ਆਪਣੇ ਘਰ ਤੋਂ ਇੱਕ ਇੱਕ ਪਾਈ ਲਿਆਣ ਕੇ ਇਸ ਸੇਵਾ ਵਿੱਚ ਪਾਉਣ ਦਾ ਯਤਨ ਕੀਤਾ। ਉਹ ਘਰੋਂ ਲਿਆ ਕੇ ਟੋਡਰਮੱਲ ਨੇ ਆਓ ਧਰਤੀ ਉੱਤੇ ਵਿਛਾਈਆਂ ਮੋਹਰਾਂ। ਭਾਗਵਾਨ ਉਹਦੀ ਪਤਨੀ ਨੇ ਵੀ ਗਲ ਆਪਣੇ ਚੋਂ ਲਾਈਆਂ ਮੋਹਰਾਂ। ਸੂਬੇ ਨੇ ਖੁਦ ਗਿਣੀਆਂ ਮੋਹਰਾਂ ਤੇ ਟੋਡਰਮੱਲ ਗਣਾਈਆਂ ਮੋਹਰਾਂ। ਸੰਸਕਾਰ ਲਈ ਭੋਏ ਖਰੀਦੀ, ਬਹੁਤ ਖਰੇ ਕੰਮ ਆਈਆਂ ਮੋਹਰਾਂ। ਸਮੇਂ ਦੇ ਮੁਤਾਬਕ ਦੀਵਾਨ ਟੋਡਰਮੱਲ ਨੇ ਆਪਣੇ ਘਰ ਤੋਂ ਲਿਆਣ ਕੇ ਇੱਕ ਇੱਕ ਪਾਈ ਸੇਵਾ ਵਿੱਚ ਪਾਉਣ ਦਾ ਯਤਨ ਕੀਤਾ। ਇਤਿਹਾਸ ਕਹਿੰਦਾ ਅੱਜ ਦੀ ਕੀਮਤ ਢਾਈ ਅਰਬ ਰੁਪਈਆ ਬਣਦੀ ਹੈ, ਸਵਾ ਸੱਤ ਕੁਇੰਟਲ ਸੋਨਾ ਦੀਵਾਨ ਟੋਡਰਮੱਲ ਨੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕਰਨ ਵਾਸਤੇ ਇਹ ਸੇਵਾ ਕੀਤੀ ਹੈ। ਦੀਵਾਨ ਟੋਡਰਮੱਲ ਨੇ ਸੇਵਾ ਕੀਤੀ। ਚਿਖਾ ਜਲ ਕੇ ਤਿਆਰ ਹੋਣ ਲੱਗੀਆਂ, ਦਾਦੀ ਦੇ ਪੋਤੇ ਚਿਖਾ ਦੇ ਵਿੱਚ ਰੱਖ ਦਿੱਤੇ ਗਏ। ਚਿਖਾ ਨੂੰ ਅੱਗ ਲਾਉਣ ਤੋਂ ਪਹਿਲਾਂ ਦੀਵਾਨ ਟੋਡਰਮੱਲ ਨੂੰ ਕਲਗੀਆਂ ਵਾਲੇ ਪਾਤਸ਼ਾਹ ਦਾ ਚੇਤਾ ਆ ਗਿਆ ਤੇ ਧਾਹਾਂ ਨਿਕਲ ਗਈਆਂ। ਧਾਹੀ ਰੋਂਦਾ ਦੀਵਾਨ ਟੋਡਰਮੱਲ ਕਲਗੀਆਂ ਵਾਲੇ ਪਾਤਸ਼ਾਹ ਨੂੰ ਯਾਦ ਕਰਦਾ। ਦੁਨੀਆ ਦੇ ਲੋਕੋ, ਦੁਨੀਆ ਦਾ ਇੱਕ ਦਸਤੂਰ ਹੈ, ਬਾਪ ਮਰਦਾ ਤੇ ਉਹਦੀ ਚਿਖਾ ਨੂੰ ਅੱਗ ਪੁੱਤ ਦਿੰਦਾ ਹੈ, ਪੁੱਤ ਮਰ ਜਾਵੇ ਉਹਦੀ ਚਿਖਾ ਨੂੰ ਅੱਗ ਬਾਪ ਦਿੰਦਾ ਹੈ। ਦੁਨੀਆ ਦੇ ਦਸਤੂਰ ਨਿਭਾਉਂਦੇ ਲੋਕ, ਨਵੇਂ ਜੰਮੇ ਬੱਚੇ ਦਾ ਬਾਪ ਕਿਤੇ ਮੁੱਕ ਜਾਵੇ ਤੇ ਲੋਕ ਕੁੱਛੜ ਚੁੱਕ ਕੇ, ਗੋਦੀ ਚੁੱਕ ਕੇ ਉਹਦੇ ਬਾਪ ਦੀ ਚਿਖਾ ਨੂੰ ਅੱਗ ਲਾਉਂਦੇ ਨੇ। ਪਰ ਅੱਜ ਜਿਹੜੀ ਸੇਵਾ ਮਾਤਾ ਗੁਜਰ ਕੌਰ ਜੀ ਦੀ ਚਿਖਾ ਨੂੰ ਅੱਗ ਦੇ ਕੇ ਕਲਗੀਆਂ ਵਾਲੇ ਪਾਤਸ਼ਾਹ ਨੇ ਕਰਨੀ, ਉਹ ਦੀਵਾਨ ਟੋਡਰਮੱਲ ਸੋਚਦਾ, ਸੱਚੇ ਪਾਤਸ਼ਾਹ, ਜਿਹੜੀ ਅੱਗ ਤੁਸਾਂ ਮਾਤਾ ਗੁਜਰੀ ਦੀ ਚਿਖਾ ਨੂੰ ਦੇ ਕੇ ਸੇਵਾ ਕਰਨੀ ਸੀ, ਅੱਜ ਉਹ ਸੇਵਾ ਮੇਰੇ ਹਿੱਸੇ ਵਿੱਚ ਆ ਗਈ। ਕਲਗੀਆਂ ਵਾਲਿਆ, ਮੈਨੂੰ ਪਤਾ ਹੁੰਦਾ ਤੁਸੀਂ ਕਿੱਥੇ ਬੈਠੇ ਹੋ, ਮੈਂ ਘੜੀ ਬਿੰਦ ਵਿੱਚ ਤੁਹਾਨੂੰ ਲੈ ਆਉਂਦਾ, ਪਰ ਇੰਨਾ ਸਮਾਂ ਨਹੀਂ। ਜੋ ਮੇਰੇ ਕੋਲੋਂ ਸਰਿਆ ਮੈਂ ਉਹ ਸੇਵਾ ਕਰਨ ਦਾ ਯਤਨ ਕੀਤਾ। ਤੁਸੀਂ ਹੁੰਦੇ ਸ਼ਾਇਦ ਚਿਖਾ ਚੰਦਨ ਦੀ ਗਿਣੀ ਜਾਂਦੀ, ਸ਼ਾਇਦ ਇਹਦੇ ਉੱਤੇ ਦੇਸੀ ਘਿਓ ਦੇ ਪੀਪੇ ਡੁੱਲ ਜਾਂਦੇ, ਪਰ ਮੇਰੇ ਕੋਲੋਂ ਜੋ ਸਰਿਆ ਮੈਂ ਉਹ ਕਰਨ ਦਾ ਯਤਨ ਕੀਤਾ। ਦਾਤਾ, ਤੇਰੇ ਹਿੱਸੇ ਦੀ ਸੇਵਾ ਮੇਰੇ ਹਿੱਸੇ ਵਿੱਚ ਆਈ ਆ। ਤਾਂ ਹੀ ਰੋਂਦਾ ਦੀਵਾਨ ਟੋਡਰਮੱਲ ਆਖਰੀ ਰਸਮ ਉਹ ਨਿਭਾ ਰਿਹਾ ਭਾਈ।
ਟੋਡਰ ਮੱਲ ਤਾਂ ਗੁਰੂ ਦਾ ਸਿੱਖ ਬਣ ਕੇ, ਟੋਡਰ ਮੱਲ ਤਾਂ ਗੁਰੂ ਦਾ ਸਿੱਖ ਬਣ ਕੇ ਵੇਲੇ ਆਖਰੀ ਸੇਵ ਗਮਾਉਣ ਲੱਗਾ।